ਤਾਂ ਹਾਂਜੀ ਦੋਸਤੋ, ਇੱਕ ਹੋਰ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂਗੇ। ਤਾਂ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਕੱਲ੍ਹ ਮੰਦਭਾਗੀ ਘਟਨਾ ਵਾਪਰੀ, ਜਿਸ ਦੇ ਵਿੱਚ Nishu Deshwal ਬਾਈ ਦੀ ਮੌਤ ਹੋ ਗਈ ਹੈ, ਜਿਹੜਾ ਕਿ ਆਪਾਂ ਨੂੰ ਸੋਸ਼ਲ ਮੀਡੀਆ ਤੇ ਪੂਰਾ ਐਕਟਿਵ ਵੇਖਣ ਨੂੰ ਮਿਲਦਾ ਸੀਗਾ ਅਤੇ ਬਹੁਤ ਵੀਡੀਓਜ਼ ਉਸ ਦੀਆਂ ਵਾਇਰਲ ਹੁੰਦੀਆਂ ਸੀਗੀਆਂ। ਤਾਂ ਅਚਾਨਕ ਹੀ ਆਪਣੇ ਟਰੈਕਟਰ ਦੇ ਨਾਲ ਸਟੰਟ ਕਰਦੇ ਹੋਏ ਉਸ ਬਾਈ ਦੀ ਜਾਨ ਆ ਉਹ ਚਲੀ ਜਾਂਦੀ ਹੈ, ਜਿੱਥੇ ਕਿ ਉਹ ਟਰੈਕਟਰ ਦੇ ਵਿੱਚ ਹੀ ਦੱਬ ਕੇ ਦਮ ਤੋੜ ਦਿੰਦਾ ਹੈ। ਤੇ ਉਸ ਦੇ ਮਰਨ ਤੋਂ ਬਾਅਦ ਸੋਸ਼ਲ ਮੀਡੀਆ ਤੇ ਇਸ ਬਾਈ ਦੀ ਇੱਕ ਰਿਕਾਰਡਿੰਗ ਆ ਉਹ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਡੇਢ ਕੁ ਸਾਲ ਪਹਿਲਾਂ ਨਿਸ਼ੂ ਬਾਈ ਦਾ ਸੀਗਾ ਉਹ ਵਿਆਹ ਹੋਇਆ ਸੀਗਾ। ਵਿਆਹ ਤੋਂ ਬਾਅਦ ਇਸ ਬਾਈ ਦੇ ਇੱਕ ਮੁੰਡਾ ਵੀ ਹੋਇਆ ਤੇ ਆਪਣੇ ਪਰਿਵਾਰ ਬਾਰੇ ਹੀ ਗੱਲਬਾਤ ਕੀਤੀ ਉਸ ਰਿਕਾਰਡਿੰਗ ਦੇ ਵਿੱਚ, ਜਿੱਥੇ ਕਿ ਨਿਸ਼ੂ ਕਹਿ ਰਿਹਾ ਸੀਗਾ ਕਿ ਮੈਂ ਹੁਣ ਇਹ ਸਟੰਟ ਕਰਨੇ ਬੰਦ ਕਰ ਦੇਣੇ ਨੇ, ਮੈਨੂੰ ਹੁਣ ਕਾਫੀ ਡਰ ਲੱਗਦਾ ਕਿਉਂਕਿ ਮੇਰੇ ਨਾਲ ਇੱਕ ਹੋਰ ਪਰਿਵਾਰ ਵੀ ਜੁੜ ਚੁੱਕਿਆ ਹੈਗਾ ਤੇ ਹੁਣ ਮੈਂ ਥੋੜ੍ਹਾ ਟਾਈਮ ਹੀ ਇਹ ਸਟੰਟ ਵਗੈਰਾ ਕਰੂੰਗਾ। ਬਾਕੀ ਰੱਬ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ, ਕਿਉਂਕਿ Nishu Deshwal ਦੀ ਤਾਂ ਪਹਿਲਾਂ ਹੀ ਮੌਤ ਹੋ ਗਈ। ਬਾਕੀ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।